ਕਾਨੂੰਨੀ ਤੌਰ ਤੇ ਵੀ ਉਹਨਾਂ ਦੀ 28 ਤਰੀਕ ਆ, ਮੇਰਾ ਖਿਆਲ ਹੈ ਕਿ ਕਾਨੂੰਨੀ ਤੌਰ ਤੇ ਵੀ ਇਹ ਐਨਐਸਏ ਉਹਨਾਂ ਦੇ ਕਾਨੂੰਨ ਦੇ ਅੱਗੇ ਨਹੀਂ ਟਿਕੂਗੀ, ਕਿਉਂਕਿ ਪਹਿਲਾਂ ਤਾਂ ਭਾਈ ਸਾਹਿਬ ਨੇ ਇਹਨੂੰ ਚੈਲੰਜ ਹੀ ਨਹੀਂ ਕੀਤਾ ਸੀ ਤੇ ਉਹਨਾਂ ਨੇ ਹੁਣ ਮੇਰਾ ਖਿਆਲ ਹੈ ਕਿ ਹੁਣ ਇਹ ਇਸ ਤੇ ਕਾਫੀ ਜ਼ੋਰ ਸ਼ੋਰ ਨਾਲ ਚੱਲ ਰਹੀ ਹੈ ਕਾਰਵਾਈ, ਤੇ ਮੇਰੇ ਖਿਆਲ ਹੈ ਕਿ ਉਹਨਾਂ ਨੂੰ ਛੇਤੀ ਸ਼ਾਇਦ ਸਰਕਾਰ ਵੀ ਸੋਚੂਗੀ ਤੇ ਮੇਰੇ ਖਿਆਲ ਹੈ ਜ਼ਿਆਦਾ ਅੰਦਰ ਰੱਖਣਾ ਉਹਨਾਂ ਵਾਸਤੇ ਵੀ ਔਖੀ ਗੱਲ ਹੈ ਹੁਣ।
ਖਡੂਰ ਸਾਹਿਬ ਹਲਕੇ ਵਾਸਤੇ ਤੁਸੀਂ ਜਦੋਜਹਿਦ ਕਰ ਰਹੇ ਕਿ ਇਹ ਵੋਟਾਂ ਸਾਰੇ ਪੰਜਾਬ ਦੀਆਂ ਵਾਸਤੇ?
ਕੌਮ ਦੇ ਭਵਿੱਖ ਦੀ ਜਿਹੜੀ ਆ ਰਾਜਨੀਤੀ ਜਾਂ ਲਾ ਲਓ ਜਾਂ ਕੁਝ ਵੀ, ਜੋ ਸਾਡੀ ਗੁਰਦੁਆਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਉਹਦੀ ਜਿਹੜੀ ਇਲੈਕਸ਼ਨ ਹੋਣ ਜਾ ਰਹੀ ਹੈ ਸ਼ਾਇਦ 2-4 ਮਹੀਨੇ ਦੇ ਅੰਦਰ, ਕਿ ਬਹੁਤ ਦੇਰ ਤੋਂ ਬਾਅਦ ਉਹ ਇਸ ਪਾਸੇ ਨੂੰ ਉਹਨਾਂ ਨੇ ਸਰਕਾਰ ਨੇ ਕੋਈ ਕਦਮ ਪੁੱਟ ਰਹੀ ਆ, ਤੇ ਉਹਦੇ ਵਾਸਤੇ ਮੇਰਾ ਖਿਆਲ ਹੈ ਕਿ ਸਾਡੇ 'ਚ ਬਹੁਤ ਅਵੇਸਲਾਪਨ ਆ। ਅਸੀਂ ਆਪਣੇ ਕੌਮੀ ਫਰਜ਼ ਨੂੰ ਨਾ ਪਛਾਣਦੇ ਹੋਏ ਉਹਦੇ 'ਚ ਤਿੰਨ ਚਾਰ ਵਾਰੀ ਉਹਦਾ ਟਾਈਮ ਵਧਣ ਦੇ ਬਾਵਜੂਦ ਵੀ ਅਸੀਂ ਵੋਟਾਂ ਨਹੀਂ ਬਣਾ ਸਕਦੇ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ ਕਿ ਹਲਕਾ ਖਡੂਰ ਸਾਹਿਬ ਤੋਂ ਲੋਕ ਸਭਾ ਚੋਣਾਂ ਦੇ ਵਿੱਚ ਭਾਈ amritpal singh ਦੀ ਵੱਡੇ ਮਾਰਜਨ ਦੇ ਨਾਲ ਜਿੱਤ ਹੋਈ ਸੀ ਤੇ ਭਾਈ amritpal singh ਆਪਣੇ ਸਾਥੀਆਂ ਨਾਲ ਅਸਾਮ ਦੀ dibrugarh jail ਦੇ ਵਿੱਚ ਐਨਐਸਏ ਦੇ ਅਧੀਨ ਬੰਦ ਨੇ ਅਤੇ ਪਿਛਲੇ ਸਮੇਂ ਦੇ ਵਿੱਚ ਦੋਸਤੋ ਭਾਈ amritpal singh ਅਤੇ ਉਹਨਾਂ ਦੇ ਸਾਥੀਆਂ ਦੀ ਐਨਐਸਏ ਦੇ ਵਿੱਚ ਸਰਕਾਰ ਦੁਆਰਾ 1 ਸਾਲ ਦਾ ਹੋਰ ਵਾਧਾ ਕਰ ਦਿੱਤਾ ਗਿਆ ਸੀ। ਹੁਣ ਦੋਸਤੋ ਭਾਈ amritpal singh ਦੀ ਰਿਹਾਈ, ਬੰਦੀ ਸਿੰਘਾਂ ਦੀ ਰਿਹਾਈ ਅਤੇ ਸਿੱਖ ਕੌਮ ਦੇ ਮਸਲੇ ਨੂੰ ਲੈ ਕੇ ਸਿੱਖ ਜਥੇਬੰਦੀਆਂ ਵੱਲੋਂ 19 ਅਗਸਤ ਨੂੰ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ ਵੱਡਾ ਪੰਥਕ ਇਕੱਠ ਰੱਖਿਆ ਗਿਆ ਹੈ। ਉੱਥੇ ਦੋਸਤੋ ਸਿੱਖ ਕੌਮ ਦੇ ਮਸਲਿਆਂ ਨੂੰ ਲੈ ਕੇ, ਭਾਈ amritpal singh ਦੀ ਰਿਹਾਈ ਨੂੰ ਲੈ ਕੇ ਅਤੇ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਵਿਚਾਰ ਚਰਚਾ ਕੀਤੀ ਜਾਵੇਗੀ। ਨਾਲ ਹੀ ਦੋਸਤੋ ਹੁਣ ਭਾਈ amritpal singh ਦੀ ਰਿਹਾਈ ਨੂੰ ਲੈ ਕੇ, ਜਿਮਣੀ ਚੋਣਾਂ ਨੂੰ ਲੈ ਕੇ ਅਤੇ ਸਿੱਖ ਕੌਮ ਦੇ ਮਸਲਿਆਂ ਨੂੰ ਲੈ ਕੇ ਭਾਈ amritpal singh ਦੇ ਪਿਤਾ ਬਾਪੂ ਤਰਸੇਮ ਸਿੰਘ ਨੇ ਵੱਡਾ ਬਿਆਨ ਦਿੱਤਾ ਹੈ। ਆਓ ਦੋਸਤੋ, ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿੱਦਾਂ ਮੱਖੂ ਸਾਹਿਬ ਨੇ ਦੱਸਿਆ ਹੀ ਹੈ ਕਿ ਇਹ ਸਾਡਾ ਧੰਨਵਾਦੀ ਦੌਰਾ ਵੀ ਆ ਤੇ ਸੰਗਤਾਂ ਨੂੰ ਅਸੀਂ ਇੱਕ ਬੇਨਤੀ ਕਰਨ ਵੀ, ਇੱਕ ਦੋ ਬੇਨਤੀਆਂ ਕਰਨ ਵਾਸਤੇ ਵੀ ਆਏ ਹੋਏ ਆ ਕਿ ਅਸੀਂ ਇੱਕ ਤੇ ਇਹਨਾਂ ਦਾ ਤਹਿ ਦਿਲ ਤੋਂ ਪਹਿਲਾਂ ਧੰਨਵਾਦ ਕਰਦੇ ਹਾਂ ਜੀਰਾ ਵਾਸੀਆਂ ਦਾ, ਪੂਰੀ ਸਮੂਹ ਸੰਗਤ, ਸਿੱਖ ਸੰਗਤ ਦਾ, ਕਿ ਜਿਨ੍ਹਾਂ ਨੇ ਲੋਕ ਸਭਾ ਜਿਹੜੀ ਇਲੈਕਸ਼ਨ ਹੋਈ ਆ ਉਹਦੇ 'ਚ ਇਹਨਾਂ ਨੇ ਬਹੁਤ ਵੱਧ ਚੜ੍ਹ ਕੇ ਯੋਗਦਾਨ ਪਾਇਆ, ਤਨ ਮਨ ਧਨ ਨਾਲ। ਇੰਨੀ ਗਰਮੀ ਹੋਣ ਦੇ ਬਾਵਜੂਦ ਇਹਨਾਂ ਦਿਨ ਵੇਖਿਆ ਰਾਤ ਵੇਖਿਆ, ਇਹਨਾਂ ਨੇ ਜੋ ਮਿਹਨਤ ਕੀਤੀ ਹੈ ਉਹਦੇ ਵਾਸਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਇਹਨਾਂ ਅੱਗੇ ਸਿਰ ਝੁਕਦਾ ਕਿ ਇਹਨਾਂ ਨੇ ਬਹੁਤ ਵੱਡੀ ਇਹ ਕਾਰਗੁਜ਼ਾਰੀ ਦਿਖਾਈ ਆ। ਖਡੂਰ ਸਾਹਿਬ ਦੇ, ਫਰੀਦਕੋਟ ਦੇ ਦੋਵੇਂ ਹਲਕੇ ਲਾਗੋ ਲਾਗ ਲੱਗਦੇ ਸੀ ਤੇ ਜੀਰਾ ਤੇ ਇੱਕਦਮ ਨਾਲ ਜੁੜਦਾ ਸੀ ਦੋਵਾਂ ਦੇ ਹੀ, ਤੇ ਇਸ ਕਰਕੇ ਇਹਨਾਂ ਨੇ ਦੋਵੇਂ ਪਾਸੇ ਬੜਾ ਯੋਗਦਾਨ ਪਾਇਆ, ਇਸ ਕਰਕੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਤੇ ਬਾਕੀ ਇਹਨਾਂ ਨੂੰ ਅਸੀਂ ਇੱਕ ਬੇਨਤੀ ਕਰਨ ਵਾਸਤੇ ਆਏ ਆ ਕਿ ਸਾਡੇ ਜਿਹੜੀ ਕੌਮ ਦੇ ਭਵਿੱਖ ਦੀ ਜਿਹੜੀ ਆ ਰਾਜਨੀਤੀ ਜਾਂ ਲਾ ਲਓ ਜਾਂ ਕੁਝ ਵੀ, ਜੋ ਸਾਡੀ ਗੁਰਦੁਆਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਉਹਦੀ ਜਿਹੜੀ ਇਲੈਕਸ਼ਨ ਹੋਣ ਜਾ ਰਹੀ ਹੈ ਸ਼ਾਇਦ 2-4 ਮਹੀਨੇ ਦੇ ਅੰਦਰ, ਕਿ ਬਹੁਤ ਦੇਰ ਤੋਂ ਬਾਅਦ ਉਹ ਇਸ ਪਾਸੇ ਨੂੰ ਉਹਨਾਂ ਨੇ ਸਰਕਾਰ ਨੇ ਕੋਈ ਕਦਮ ਪੁੱਟ ਰਹੀ ਆ, ਤੇ ਉਹਦੇ ਵਾਸਤੇ ਮੇਰਾ ਖਿਆਲ ਹੈ ਕਿ ਸਾਡੇ 'ਚ ਬਹੁਤ ਅਵੇਸਲਾਪਨ ਆ। ਅਸੀਂ ਆਪਣੇ ਕੌਮੀ ਫਰਜ਼ ਨੂੰ ਨਾ ਪਛਾਣਦੇ ਹੋਏ ਉਹਦੇ 'ਚ ਤਿੰਨ ਚਾਰ ਵਾਰੀ ਉਹਦਾ ਟਾਈਮ ਵਧਣ ਦੇ ਬਾਵਜੂਦ ਵੀ ਅਸੀਂ ਵੋਟਾਂ ਨਹੀਂ ਬਣਾ ਸਕੇ।
ਤੇ ਅਸੀਂ ਉਹ ਭਾਈ amritpal singh ਦਾ ਵੀ ਇਹ ਵੀ ਉਹ ਸੰਦੇਸ਼ ਸੀਗਾ ਕਿ ਤੁਸੀਂ ਕੌਮ ਨੂੰ ਜੇ ਚੜ੍ਹਦੀ ਕਲਾ 'ਚ ਵੇਖਣਾ ਚਾਹੁੰਦੇ ਤੇ ਆਪਣੇ ਧਾਰਮਿਕ ਅਦਾਰਿਆਂ ਨੂੰ ਜਿਹੜਾ ਉਹਨਾਂ ਨੂੰ ਵੀ ਚੜ੍ਹਦੀ ਕਲਾ 'ਚ ਲੈ ਕੇ ਜਾਣਾ ਪਊਗਾ। ਉਹਨਾਂ ਦੇ ਪ੍ਰਬੰਧਕਾਂ ਨੂੰ ਵੀ ਅਸੀਂ ਬੜੇ ਉੱਚੇ ਸੁੱਚੇ ਮਿਆਰ ਵਾਲੇ ਜਾਂ ਜਿਹੜੇ ਸਬਰ ਸੰਤੋਖ ਵਾਲੇ, ਜਿਹੜੇ ਪੰਥ ਨੂੰ ਪਿਆਰ ਕਰਨ ਵਾਲੇ, ਨਿਜਵਾਦ ਤੋਂ ਉੱਪਰ ਉੱਠੇ ਹੋਣ, ਉਹਨਾਂ ਨੂੰ ਆਪਾਂ ਉਹ ਸੇਵਾ 'ਚ ਉੱਥੇ ਮੌਕਾ ਦਈਏ ਤੇ ਉਹ ਸਾਡੀ ਕੌਮ ਦੀ ਵਿਗੜੀ ਬਣ ਸਕਦੀ ਹੈ।
ਇਹ ਭਾਈ amritpal singh ਜੀ ਨੇ ਤੁਹਾਨੂੰ ਕਿਹਾ?
ਹਾਂਜੀ।
ਇਹ ਕੇਵਲ ਖਡੂਰ ਸਾਹਿਬ ਹਲਕੇ ਵਾਸਤੇ ਤੁਸੀਂ ਜਦੋਜਹਿਦ ਕਰ ਰਹੇ ਹੋ ਕਿ ਇਹ ਵੋਟਾਂ ਸਾਰੇ ਪੰਜਾਬ ਦੀਆਂ ਵਾਸਤੇ ਕਰ ਰਹੇ ਹੋ?
ਨਹੀਂ, ਇਹ ਜੀ ਸ਼੍ਰੋਮਣੀ ਕਮੇਟੀ ਦੀ ਜੇ ਅਗਰ ਤੁਸੀਂ ਕੋਈ ਬਦਲਾਅ ਚਾਹੁੰਦੇ ਤੇ ਪੂਰੇ ਪੰਜਾਬ, ਸ਼ਾਇਦ ਮੇਰਾ ਹਿਮਾਚਲ ਵੀ ਹੈ ਸਾਡੇ ਨਾਲ, ਤੇ ਉਹ ਹਰਿਆਣਾ ਦਾ ਤੇ ਮੇਰੇ ਖਿਆਲ ਹੁਣ ਅਲੱਗ ਹੋ ਚੁੱਕਿਆ, ਤੇ ਇਸ ਕਰਕੇ ਸਾਨੂੰ ਸਾਰੇ ਪੰਜਾਬ ਨੂੰ, ਹਿਮਾਚਲ 'ਚ ਵੀ ਇੱਕ ਦੋ ਸੀਟਾਂ ਜਿਹੜੀਆਂ ਜਿੱਥੇ ਜਿੰਨੀਆਂ ਵੀ ਹੈਗੀਆਂ ਤੇ ਉਹਨਾਂ ਤੇ ਵੀ ਆਪਾਂ ਨੂੰ ਸਾਰਿਆਂ ਨੂੰ ਧਿਆਨ ਦੇਣਾ ਪਊਗਾ।
ਜੀ ਬਿਲਕੁਲ, ਹਰਿਆਣਾ ਵੀ ਵੱਖਰੀ ਕਮੇਟੀ ਹੋ ਗਈ ਹੈ
ਇਹ ਕਾਰਜ ਸਾਰੀ ਕੌਮ ਦੇ ਕਰਨ ਵਾਲਾ, ਇਹ ਇਕੱਲੇ ਇੱਕ ਨਾ ਅੰਮ੍ਰਿਤਪਾਲ ਕਰ ਸਕਦਾ, ਨਾ ਕੋਈ ਛੋਟੀ ਮੋਟੀ ਜਥੇਬੰਦੀ ਇਕੱਲੀ ਕਰ ਸਕਦੀ ਆ।
ਜੀ।
ਇਸ ਕਰਕੇ ਅਸੀਂ ਸਾਰੀ ਕੌਮ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਆਪੋ ਆਪਣੀ ਕੌਮੀ ਫਰਜ਼ ਸਮਝ ਕੇ, ਆਪਣੀ ਜ਼ਿੰਮੇਵਾਰੀ ਸਮਝ ਕੇ ਇਹ ਜਿਹੜਾ ਹੁਣ ਮੌਕਾ 16 ਸਤੰਬਰ ਤੱਕ ਮਿਲਿਆ ਆਪਾਂ ਨੂੰ, ਉਹਦੇ 'ਚ ਆਪਾਂ ਇਹ ਕੋਸ਼ਿਸ਼ ਕਰੀਏ ਕਿ ਇਹਦੇ 'ਚ ਕੋਈ ਵੋਟ ਬਣਾਉਣ ਤੋਂ ਕੋਈ ਵਿਅਕਤੀ ਵਾਂਝਾ ਨਾ ਰਹਿ ਜਾਏ। ਕੋਈ ਸਿੱਖ ਜਿਹੜੀਆਂ ਵੀ ਸ਼ਰਤਾਂ ਪੂਰੀਆਂ ਕਰਦੇ ਉਹਦੇ ਹਰੇਕ ਦੀ ਵੋਟ ਬਣੀ ਚਾਹੀਦੀ ਆ, ਕਿਉਂਕਿ ਇੱਕ ਇਹ ਸਾਡੇ ਕੋਲ ਤਾਕਤ ਆ। ਵੋਟ ਜਿਹੜੀ ਆ ਜੇ ਅਸੀਂ ਬਣਾ ਲਾਂਗੇ ਤੇ ਸਾਡੇ ਕੋਲ ਤਾਕਤ ਆ, ਜੇ ਅਸੀਂ ਉਹ ਪ੍ਰਬੰਧ ਨੂੰ ਠੀਕ ਕਰਨਾ ਚਾਹੁੰਦੇ ਆ ਤੇ ਤਾਂ ਹੋ ਸਕਦਾ। ਜੇ ਕੋਈ ਵਿਅਕਤੀ ਗਲਤ ਖੜਾ ਹੁੰਦਾ ਤੇ ਉਹਦੇ ਵਿਰੋਧ 'ਚ ਅਸੀਂ ਦੂਜੇ ਵਿਅਕਤੀ ਨੂੰ ਖੜਾ ਕਰਕੇ ਅਸੀਂ ਤਾਂ ਜਿਤਾ ਸਕਦੇ ਹਾਂ ਜੇ ਸਾਡੇ ਕੋਲ ਪਾਵਰ ਹੋਊਗੀ।
ਬਿਲਕੁਲ ਜੀ।
ਇਸ ਕਰਕੇ ਇਹ ਪਾਵਰ ਜਿਹੜੀ ਹੈ ਸਾਨੂੰ ਸਾਰਿਆਂ ਨੂੰ ਆਪਣੇ ਹੱਥ 'ਚ ਲੈਣ ਦੀ ਲੋੜ ਹੈ ਤੇ ਸਾਰੇ ਜਾਣੇ ਆਪੋ ਆਪਣਾ ਫਰਜ਼ ਸਮਝੋ।
ਜੀ
ਬਾਕੀ ਜਿਹੜੇ ਸਿਰਦ ਆ ਜਾਂ ਥੋੜੇ ਆਗੂ ਟਾਈਪ ਦੇ ਸਿੰਘ ਆ, ਉਹ ਉਹਨਾਂ ਦੀ ਜ਼ਿਆਦਾ ਜ਼ਿੰਮੇਵਾਰੀ ਬਣ ਜਾਂਦੀ ਜੇ ਕਿ
ਜੀ ਬਿਲਕੁਲ ਜੀ।
ਜਿਹੜਾ 19 ਤਰੀਕ ਦਾ ਇਕੱਠ ਹੈਗਾ ਜੀ, ਉਹ ਕਿਸ ਸੰਬੰਧ ਦੇ ਵਿੱਚ ਆ, ਉਸ ਇਕੱਠ ਦੇ ਬਾਰੇ?
ਉਹਨਾਂ ਨੇ ਹਾਂ, ਉਹ ਵੀ ਜਿਹੜੀਆਂ ਸਾਡੇ ਕੌਮ ਨੂੰ ਜਿਹੜੀਆਂ ਬੜੇ ਜਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰ, ਹਾਂਜੀ, ਉਹਦੇ ਚ ਇਹੀ ਕੌਮੀ ਫੈਸਲੇ
ਕੌਮੀ ਫੈਸਲੇ ਲਏ ਜਾਣਗੇ ਉਹਦੇ ਚ। ਇਕੱਠ ਬੜੇ ਹੋਏ ਨੇ ਬਾਪੂ ਜੀ, ਲੋਕ ਪਹੁੰਚ ਵੀ ਜਾਂਦੇ ਨੇ ਪਰ ਉੱਥੋਂ ਨਿਰਾਸ਼ ਹੋ ਕੇ ਆਉਂਦੇ, ਕੋਈ ਕੌਮੀ ਫੈਸਲੇ ਨਹੀਂ ਲਏ ਜਾਂਦੇ।
ਨੇ। ਫੈਸਲੇ ਇਹ ਕਿ ਹੁਣ ਆਪਾਂ ਸਿੱਖ ਸੰਗਤ ਨੂੰ ਸਾਡੀ ਕੋਸ਼ਿਸ਼ ਹੈ ਕਿ ਆਪਾਂ ਕੌਮ ਦੀ ਬੜੀ ਖੁਆਰੀ ਹੋ ਚੁੱਕੀ ਆ, ਬੜੇ ਧੜੇਬੰਦੀਆਂ, ਇਹਨਾਂ ਨੂੰ ਘੱਟ ਕੀਤਾ ਜਾਵੇ।
ਜੀ। ਹੂੰ
ਅਸੀਂ ਇਹੋ ਜਿਹੇ ਉੱਥੇ ਵਿਚਾਰ ਜਾਂ ਸਾਡੀ ਜੋ ਹੁਣ ਵੀ ਚੱਲ ਰਹੀ ਉਹਦੇ ਵਾਸਤੇ, ਤੇ ਅਸੀਂ ਸਮਝਦੇ ਕਿਸੇ ਵੀ ਤਰੀਕੇ ਨਾਲ ਸਾਡੀ ਜਿਹੜੀ ਆ ਕੌਮ ਸਾਡੀ ਅਕਾਲ ਤਖਤ ਦੇ ਝੰਡੇ ਥੱਲੇ ਇੱਕ, ਇੱਕ ਜਗ੍ਹਾ ਤੇ ਇਕੱਠੀ ਹੋ ਜਾਏ, ਤੇ ਅਸੀਂ ਉਹਦੇ ਵਾਸਤੇ ਇਹ ਯਤਨ ਹਰੇਕ ਦੇ ਦਰ ਤੇ ਜਾਵਾਂਗੇ, ਹਰੇਕ ਨੂੰ ਬੇਨਤੀ ਕਰਾਂਗੇ ਕਿ ਆਪਾਂ ਹੁਣ ਸਾਰੇ ਜਣੇ ਆਪਣਾ ਆਪਣਾ ਨਿਜਵਾਦ ਛੱਡੀਏ ਤੇ ਕੌਮ ਪ੍ਰਸਤ ਬਣੀਏ ਤੇ ਕੌਮ ਨੂੰ ਚੜ੍ਹਦੀ ਕਲਾ ਲਈ ਆਪਾਂ ਸਾਰੇ ਜਣੇ ਆਪਣੇ ਹਉਮੈ ਹੰਕਾਰ ਤਿਆਗ ਕੇ, ਇਹ ਚੌਧਰਾਂ ਪੁਣਾ ਛੱਡ ਕੇ ਤੇ ਆਪਾਂ ਕੌਮ ਦੀ ਚੜ੍ਹਦੀ ਕਲਾ ਲਈ ਕੰਮ ਕਰੀਏ।
ਭਾਈ ਸਰਬਜੀਤ ਸਿੰਘ, ਤੁਸੀਂ ਖਡੂਰ ਸਾਹਿਬ ਹਲਕੇ ਦਾ ਜ਼ਿਕਰ, ਖਡੂਰ ਸਾਹਿਬ ਕੇ ਫਰੀਦਕੋਟ ਹਲਕੇ ਦਾ ਜ਼ਿਕਰ ਕੀਤਾ ਹੈ ਤੇ ਭਾਈ ਸਰਬਜੀਤ ਸਿੰਘ ਨੇ ਇੱਕ ਸਟੇਜ ਦੇ ਉੱਪਰ ਕਿਹਾ ਵੀ ਅਸੀਂ ਭਾਈ amritpal singh ਇੱਕ ਨਵੀਂ ਪਾਰਟੀ ਦਾ ਗਠਨ ਕਰਾਂਗੇ, ਉਹ ਪਾਰਟੀ ਦਾ ਗਠਨ ਹੋ ਰਿਹਾ?
ਨਹੀਂ, ਅਜੇ ਫਿਲਹਾਲ ਇਦਾਂ ਦਾ ਕੋਈ ਵਿਚਾਰ ਨਹੀਂ। ਅਸੀਂ ਸੰਗਤਾਂ 'ਚ ਹੀ ਸਾਰਾ ਕੁਝ ਲੈ ਕੇ ਜਾ ਰਹੇ। ਜੇ ਸੰਗਤਾਂ ਦੀ ਲੋੜ ਸਮਝਣਗੇ ਤੇ ਕੋਈ ਪਾਰਟੀ ਵੀ ਗਠਨ ਕੀਤੀ ਜਾਊਗੀ, ਤੇ ਜੇ ਕੋਈ ਆਪਾਂ ਪਹਿਲੀਆਂ ਪਾਰਟੀਆਂ ਨੂੰ ਵੀ ਜੇ ਕੋਈ ਕਿਸ ਤਰੀਕੇ ਨਾਲ ਕੋਈ ਸਹੀ ਲਾਈਨ ਤੇ ਲੈ ਆਈਏ ਤੇ ਸ਼ਾਇਦ ਜੋ ਉਹਨਾਂ ਨਾਲ ਆਪਣਾ ਕੰਮ ਸਰਦਾ ਹੋਊ ਤੇ ਤਾਂ ਉਹੋ ਜਿਹਾ ਬਦਲ ਵੀ ਵੇਖ ਲਾਂਗੇ। ਇਹ ਤੇ ਹੁਣ ਆਪਾਂ ਜ਼ਿਆਦਾ ਪਾਰਟੀਆਂ 'ਚ ਵੀ ਮੇਰੇ ਖਿਆਲ ਉਲਝ ਕੇ ਰਹਿਣ ਵਾਲੀ ਗੱਲ ਹੈ ਕਿ ਧੜੇਬੰਦੀਆਂ ਵੱਧਦੀਆਂ ਜਾਂਦੀਆਂ, ਇਸ ਕਰਕੇ ਉਹਨਾਂ ਨੂੰ ਘੱਟ ਕਰਨ ਦੀ ਕੋਸ਼ਿਸ਼ ਹੈ। ਆਪਾਂ ਸੋਚਦੇ ਹਾਂ ਕਿ ਜੇ ਆਉਣ ਵਾਲੇ ਸਮੇਂ 'ਚ ਹੋਰ ਸਾਰੀਆਂ ਸੰਗਤਾਂ ਚਾਹਣਗੀਆਂ ਕਿ ਹਾਂ ਕਿ ਕੋਈ ਨਵੀਂ ਪਾਰਟੀ ਦਾ ਗਠਨ ਕੀਤਾ ਜਾਣਾ ਚਾਹੀਦਾ ਤੇ ਫਿਰ ਉਹਨਾਂ ਦੇ ਸਹਿਯੋਗ ਨਾਲ ਕੀਤਾ ਜਾਊਗਾ, ਤੇ ਜੇ ਕਹਿਣਗੇ ਕਿ ਹਾਂ ਠੀਕ ਹੈ ਕਿ ਇਹਨਾਂ ਪਾਰਟੀਆਂ ਨੂੰ ਦੁਬਾਰਾ ਕੇ ਸਰਜੀਤ ਕਰਕੇ ਤੇ ਆਪਾਂ ਕੁਝ ਕੌਮੀ ਕਾਰਜ ਵਾਸਤੇ ਜਿਸ 'ਚ ਆਪਣੀ ਐਨਰਜੀ ਬਚ ਸਕਦੀ ਹੋਵੇ, ਜੇ ਸਾਡੀ ਕੌਮ ਦਾ ਸਰਮਾਇਆ ਬਚ ਸਕਦਾ ਹੋਵੇ ਤੇ ਸਾਡੀ ਕੌਮ ਨੂੰ ਘੱਟ ਐਫਰਟ ਨਾਲ ਕੋਈ ਵੱਧ ਲਾਭ ਹੋ ਸਕਦਾ ਹੋਵੇ, ਤੇ ਉਹੋ ਜਿਹਾ ਹੀ ਆਪਾਂ ਰਸਤਾ।
ਕੋਈ ਉਮੀਦਵਾਰ ਕੋਈ ਸ਼ਹੀਦ ਪਰਿਵਾਰਾਂ ਦੇ ਆਉਣਗੇ, ਜੇ ਜਿਮਨੀ ਚੋਣਾਂ ਵੀ ਹੈਗੀਆਂ ਨੇ, ਉਹਦੇ ਵਿੱਚ ਵੀ ਕੋਈ ਆਪਣਾ ਪਰਿਵਾਰ ਜਾਂ ਭਾਈ amritpal singh ਜੀ ਨੇ ਕੋਈ ਸ਼ਿਰਕਤ ਕਰਨਗੇ, ਕੋਈ ਤੁਹਾਡੇ ਪਰਿਵਾਰ ਵੱਲੋਂ ਜਾਂ ਕੋਈ ਹੋਰ ਕੈਂਡੀਡੇਟ ਜਿਹੜੀਆਂ 4-5 ਜਿਮਨੀ ਚੋਣਾਂ ਸੀਟਾਂ ਖਾਲੀ ਹੋਈਆਂ ਨੇ ਉਹਨਾਂ ਬਾਰੇ?
ਉਹਦੇ ਬਾਰੇ ਚ ਅਸੀਂ ਤੇ ਇਹੀ ਚਾਹ ਰਹੇ ਹਾਂ ਕਿ ਸਾਨੂੰ ਜਿਹੜੇ ਪੰਥਕ ਤੌਰ ਤੇ ਪੰਥਕ ਦਰਦੀ ਆ ਉਹਨਾਂ ਨੂੰ ਕੋਈ ਸਾਂਝਾ ਇੱਕ ਇੱਕ ਉਮੀਦਵਾਰ ਦੇਣਾ ਚਾਹੀਦਾ ਹਰ ਇੱਕ ਸੀਟ ਤੇ, ਕਿ ਜੇ ਆਪਾਂ ਵੱਖਰੇ ਵੱਖਰੇ ਧੜਿਆਂ ਵੱਲੋਂ ਪਾਰਟੀਆਂ ਵੱਲੋਂ ਉਮੀਦਵਾਰ ਹੀ ਇੰਨੇ ਖੜੇ ਕਰ ਲਏ ਤੇ ਫਿਰ ਸਾਡੇ ਜਿਹੜੇ ਸਰਕਾਰਾਂ ਨੇ ਜਾਂ ਦੂਜੀਆਂ ਜਿਹੜੀਆਂ ਵਿਰੋਧੀ ਪਾਰਟੀਆਂ ਉਹਨਾਂ ਨੇ ਜਿੱਤ ਹੀ ਜਾਣਾ। ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਇਹ ਹੀ ਚਾਹੁੰਦੇ ਆ ਕਿ ਆਪਾਂ ਸਾਰੇ ਜਣੇ ਰਲ ਮਿਲ ਕੇ ਕੋਈ ਇਹੋ ਜਿਹਾ ਸਾਂਝਾ ਉਮੀਦਵਾਰ ਇਕੱਠਾ ਖੜਾ ਕਰੀਏ ਕਿ ਜਿਹੜਾ ਸਾਰਿਆਂ ਦੀ ਨੁਮਾਇੰਦਗੀ ਵੀ ਕਰ, ਕੌਮ ਦੀ ਨੁਮਾਇੰਦਗੀ ਕਰਦਾ ਹੋਵੇ।
ਪਰ
ਤੇ
ਜਿਵੇਂ ਤੁਸੀਂ ਕਿਹਾ ਕਿ ਜੇ ਪਹਿਲੀਆਂ ਪਾਰਟੀਆਂ ਜਿਹੜੀਆਂ ਹੈਗੀਆਂ ਉਹ ਕਿਸੇ ਤਰੀਕੇ ਦੇ ਨਾਲ ਠੀਕ ਹੋ ਜਾਣ ਤੇ ਫਿਰ ਨਵੀਂ ਪਾਰਟੀ ਬਣਾਉਣ ਦੀ ਲੋੜ ਵੀ ਨਹੀਂ ਪਵੇਗੀ। ਤੇ ਜੇ ਮੰਨ ਲਓ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਨੂੰ ਲੈ ਕੇ ਬੜੀਆਂ ਵੱਡੀਆਂ ਪੱਧਰ ਦੇ ਉੱਤੇ ਜਿਹੜੀ ਬਗਾਵਤ ਵੀ ਹੋਈ ਆ, ਗੱਲਬਾਤ ਚੱਲੀ ਆ, ਜੇ ਆਉਣ ਵਾਲੇ ਸਮੇਂ ਦੇ ਵਿੱਚ ਉਸੇ ਅਕਾਲੀ ਦਲ ਦਾ ਪ੍ਰਧਾਨ ਭਾਈ amritpal singh ਨੂੰ ਲਾ ਦਿੱਤਾ ਜਾਂਦਾ?
ਨਹੀਂ, ਇਕੱਲੇ ਪ੍ਰਧਾਨ ਲਾਉਣ ਦੀ ਗੱਲ ਨਹੀਂ ਹੋਣੀ ਚਾਹੀਦੀ। ਉਹਦੇ ਚ ਇਹ ਚੀਜ਼ਾਂ ਜ਼ਰੂਰੀ ਆ ਕਿ ਜਿਨ੍ਹਾਂ ਚੀਜ਼ਾਂ ਨੂੰ ਲੋਕਾਂ ਨੇ ਇੱਕਦਮ ਹੁਣ ਲੋਕਾਂ ਦੇ ਮਨ ਤੋਂ ਉਹ ਚੀਜ਼ਾਂ ਲੱਥ ਚੁੱਕੀਆਂ, ਉਹਨਾਂ ਨੂੰ ਕੁਝ ਸਮੇਂ ਲਈ ਪਿੱਛੇ ਹਟ ਜਾਣਾ ਚਾਹੀਦਾ ਸਮੁੱਚੀ ਲੀਡਰਸ਼ਿਪ ਨੂੰ, ਤੇ ਉਹ ਚੀਜ਼ ਕਿ ਨੌਜਵਾਨਾਂ ਨੂੰ ਸਿਰ ਦਾ ਅੱਗੇ ਨੂੰ ਥੋੜਾ ਟਾਈਮ ਅਗਵਾਈ ਦੇਣੀ ਚਾਹੀਦੀ ਆ। ਜੇ ਫਿਰ ਠੀਕ ਹੈ ਕਿ ਉਹਨਾਂ ਦੇ ਪਿੱਛੇ ਰਹਿ ਕੇ ਉਹ ਉਹਨਾਂ ਨੂੰ ਸੁਝਾਅ ਦੇ ਕੇ ਵਧੀਆ ਕੰਮ ਲੈ ਸਕਣ ਤੇ ਲੋਕਾਂ ਦੇ ਮਨ ਚੋਂ ਵੀ ਉਹਨਾਂ ਨੂੰ ਪਤਾ ਲੱਗ ਜੇ ਕਿ ਹਾਂ ਕਿ ਇਹ ਪੰਥ ਨੂੰ ਪਿਆਰ ਕਰਦੇ, ਇਹਨਾਂ ਨੇ ਅਹੁਦਿਆਂ ਦੀ ਕੋਈ ਲਾਲਚ ਨਹੀਂ। ਹੁਣ ਜੇ ਤੁਸੀਂ ਅਹੁਦਿਆਂ ਨੂੰ ਚਿੰਬੜੇ ਰਹੋਗੇ ਤੇ ਫਿਰ ਲੋਕਾਂ ਦੇ ਮਨ ਚੋਂ ਤੇ ਹੋਰ ਉਤਰਦੇ ਜਾਂਦੇ। ਇਸ ਕਰਕੇ ਮੈਂ ਸੋਚਦਾ ਕਿ ਜੇ ਉਹ ਇਹੋ ਜਿਹਾ ਫੈਸਲਾ ਲੈਂਦੇ ਆ ਤਾਂ ਉਹਨਾਂ ਨੂੰ ਇਹ ਸਾਰੀ ਲੀਡਰਸ਼ਿਪ ਨੂੰ ਇਹ ਚਾਹੀਦਾ ਕਿ ਅਸੀਂ 5 ਸਾਲ ਲਈ, 2 ਸਾਲ ਲਈ, 4 ਸਾਲ ਲਈ ਅਸੀਂ ਕੋਈ ਅਹੁਦਾ ਨਹੀਂ ਮੰਗਾਂਗੇ, ਕੋਈ ਇਹੋ ਜਿਹੀ ਚੀਜ਼ ਹੋਊਗੀ ਤੇ ਫਿਰ ਤੇ ਮੇਰਾ ਖਿਆਲ ਹੈ ਕਿ ਕੋਈ ਇਹੋ ਜਿਹਾ ਪੁਨਰ ਸਰਜੀਤੀ ਹੋ ਸਕਦੀ ਹੈ ਅਕਾਲੀ ਦਲ।
ਭਾਈ ਸਰਬਜੀਤ ਸਿੰਘ ਨੇ ਕਿਹਾ ਵੀ ਐਸਜੀਪੀਸੀ ਦੀ ਜਿਹੜੀ ਇਲੈਕਸ਼ਨ ਮੇਰੀ ਧਰਮ ਪਤਨੀ ਲੜੇਗੀ, ਭਾਈ amritpal singh ਦੇ ਪਰਿਵਾਰ ਚ ਕੌਣ ਲੜਨ ਜਾ ਰਿਹਾ?
ਨਹੀਂ, ਅਸੀਂ ਪਰਿਵਾਰਵਾਦ ਤੋਂ ਅਸੀਂ ਚਾਹੁੰਦੇ ਹਾਂ ਕਿ ਇਹ ਸਾਰਾ ਪਰਿਵਾਰ ਸਾਡਾ ਹੀ ਹੈ, ਸਾਰਾ ਸਿੱਖ ਜਗਤ ਸਾਡਾ ਹੀ ਪਰਿਵਾਰ ਆ। ਉਹ ਚੋਂ ਆਪਾਂ ਆਪਣੇ ਇਹ ਖਾਲੀ ਇੱਕ ਪਰਿਵਾਰ ਤੱਕ ਨਾ ਸੀਮਿਤ ਹੋਈਏ, ਆਪਾਂ ਸਾਰਿਆਂ ਨੂੰ ਇਹ ਸਾਰੇ ਜੋ ਯੋਗ ਵਿਅਕਤੀ ਹੈ ਉਹ ਕਿਹਦੇ ਪਰਿਵਾਰ ਦਾ ਉਹ ਨਾ ਵੇਖਿਆ ਜਾਵੇ, ਉਹਨੂੰ ਕੌਮ ਦਾ ਇਹ ਚੀਜ਼ਾਂ ਜਿਹੜੇ ਕੌਮ ਦੀ ਸੇਵਾ ਕਰ ਸਕਦਾ, ਕੌਮ ਦੀ ਇਹ ਜਿਹੜੀ ਇਹਨੂੰ ਅੱਗੇ ਲੈ ਕੇ ਜਾ ਸਕਦਾ ਪੰਥ ਨੂੰ, ਉਹੋ ਜਿਹੇ ਆਗੂਆਂ ਦੀ ਚੋਣ ਕਰੀਏ। ਉਹ ਕਿਸੇ ਤੁਹਾਡੇ ਪਰਿਵਾਰ ਦਾ ਹੋਵੇ ਚਾਹੇ ਹੋਰ ਕਿਸੇ ਪਰਿਵਾਰ ਦਾ ਹੋਵੇ, ਉਹ ਚੀਜ਼ਾਂ ਕਿ ਮੇਰੇ ਖਿਆਲ ਹੈ ਕਿ ਜੇ ਕੋਈ ਕਿਸੇ ਦੇ ਪਰਿਵਾਰ 'ਚ ਯੋਗ ਬੰਦਾ ਤੇ ਠੀਕ ਹੈ, ਉਹਨੂੰ ਵੀ ਮੇਰਾ ਖਿਆਲ ਹੈ ਕਿ ਪਰ ਨਹੀਂ, ਇਹ ਚੀਜ਼ ਤੋਂ ਉੱਪਰ ਉੱਠਣ ਦੀ ਲੋੜ ਹੈ ਸਾਨੂੰ, ਕਿਉਂਕਿ ਅੱਗੇ ਹਮੇਸ਼ਾ ਹੀ ਜਿਹੜੇ ਪਹਿਲੀਆਂ ਪਾਰਟੀਆਂ ਉਹਨਾਂ ਤੇ ਪਰਿਵਾਰਵਾਦ ਦੇ ਇਲਜ਼ਾਮ ਲੱਗਦੇ ਆ। ਤੇ ਇਸ ਕਰਕੇ ਆਪਾਂ ਜਿਹੜੀ ਸਾਨੂੰ ਜ਼ਿੰਮੇਵਾਰੀ ਦਿੱਤੀ ਉਹਨੂੰ ਅਸੀਂ ਨਿਭਾ ਕੇ ਦੱਸੀਏ ਦੂਜਿਆਂ ਨੂੰ, ਤੇ ਫਿਰ ਚਲੋ ਠੀਕ ਹੈ ਕਿ ਜੇ ਸੰਗਤ ਚਾਹਵੇ ਕਿ ਇਹਨੂੰ ਆਹ ਜ਼ਿੰਮੇਵਾਰੀ ਵੀ ਦਿੱਤੀ ਜਾਣੀ ਤੇ ਫਿਰ ਤੇ ਵੱਖਰੀ ਗੱਲ, ਜੇ ਅਸੀਂ ਆਪਣੇ ਆਪ ਹੀ ਲਈ ਜਾਈਏ ਤੇ ਮੇਰਾ ਖਿਆਲ ਉਹ ਚੀਜ਼ਾਂ ਗਲਤ ਹੈ।
ਬਿਲਕੁਲ ਜੀ, ਪੰਥਕ ਹਵਾ ਚੱਲੀ ਸੀ ਇਸ ਵਾਰ, ਦੋ ਉਮੀਦਵਾਰ ਬੜੀ ਲੀਡ ਤੇ ਜਿੱਤੇ, ਭਾਈ amritpal singh ਨੇ ਇੱਕ ਰਿਕਾਰਡ ਕਾਇਮ ਕੀਤਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਕਿਵੇਂ ਮਤਲਬ ਕੀ ਸੰਭਾਵਨਾ ਲੱਗ ਰਹੀ ਭਾਈ ਸਾਹਿਬ ਜੀ ਆਉਣਗੇ ਕੋਈ ਛੇਤੀ?
ਹਾਂਜੀ,
ਕਾਨੂੰਨੀ ਤੌਰ ਤੇ ਕੋਈ ਵਕੀਲਾਂ ਨੇ ਸਲਾਹ ਦਿੱਤੀ ਹੋਵੇ?
ਕਾਨੂੰਨੀ ਤੌਰ ਤੇ ਵੀ ਉਹਨਾਂ ਦੀ 28 ਤਰੀਕ ਆ, ਮੇਰਾ ਖਿਆਲ ਹੈ ਕਿ ਕਾਨੂੰਨੀ ਤੌਰ ਤੇ ਵੀ ਇਹ ਐਨਐਸਏ ਉਹਨਾਂ ਇਹ ਕਾਨੂੰਨ ਦੇ ਅੱਗੇ ਨਹੀਂ ਟਿਕੂਗੀ, ਕਿਉਂਕਿ ਪਹਿਲਾਂ ਤਾਂ ਭਾਈ ਸਾਹਿਬ ਨੇ ਇਹਨੂੰ ਚੈਲੰਜ ਹੀ ਨਹੀਂ ਕੀਤਾ ਸੀ। ਤੇ ਉਹਨਾਂ ਨੇ ਹੁਣ ਮੇਰਾ ਖਿਆਲ ਹੈ ਕਿ ਹੁਣ ਇਹ ਇਸ ਤੇ ਕਾਫੀ ਜ਼ੋਰ ਸ਼ੋਰ ਨਾਲ ਚੱਲ ਰਹੀ ਹੈ ਕਾਰਵਾਈ, ਤੇ ਮੇਰੇ ਖਿਆਲ ਹੈ ਕਿ ਉਹਨਾਂ ਨੂੰ ਛੇਤੀ ਸ਼ਾਇਦ ਸਰਕਾਰ ਵੀ ਸੋਚੂਗੀ ਤੇ ਮੇਰੇ ਖਿਆਲ ਜ਼ਿਆਦਾ ਅੰਦਰ ਰੱਖਣਾ ਉਹਨਾਂ ਵਾਸਤੇ ਵੀ ਔਖੀ ਗੱਲ ਹੈ ਹੁਣ, ਕਿਉਂਕਿ ਸੰਗਤਾਂ ਵੀ ਜਾਗ ਰਹੀਆਂ ਦਿਨ ਰਾਤ। ਹੁਣ 28 ਇੱਕ ਆਪਾਂ ਜੋ 19 ਤਰੀਕ ਦਾ ਇਕੱਠ ਕਰ ਰਹੇ ਹਾਂ, ਉਹਦੇ 'ਚ ਵੀ ਉਹਨਾਂ ਨੂੰ ਇੱਕ ਇਹ ਪਤਾ ਲੱਗ ਜੂਗਾ ਕਿ ਲੋਕ ਕੀ ਚਾਹ ਰਹੇ ਆ, ਤੇ ਇਸ ਕਰਕੇ ਮੇਰੇ ਖਿਆਲ ਹੈ ਕਿ ਉਹ ਜਲਦੀ ਆਉਣਗੇ। ਤੇ ਬਾਕੀ ਜੋ ਉਹਨਾਂ ਦੇ ਕਾਰਜ, ਜੋ ਤੁਸੀਂ ਉਹਨਾਂ ਨੂੰ ਸੇਵਾ, ਨਸ਼ਿਆਂ ਦਾ ਮੁੱਦਾ ਜਿਹੜਾ ਸਾਡੀ ਨੌਜਵਾਨੀ ਨੂੰ, ਜਿਹੜਾ ਪੰਥ 'ਚ ਸਾਡੀ ਜਿਹੜੀ ਆ ਗਿਰਾਵਟ ਆ, ਜਾਂ ਇਹ ਜਿਹੜੀ ਜੋ ਵੀ ਆਪਾਂ ਕਾਰਜ ਕਰਨਾ ਚਾਹ ਰਹੇ ਹਾਂ, ਮੇਰਾ ਖਿਆਲ ਫਿਰ ਸਾਡੇ ਸੌਖੇ ਹੋ ਜਾਣਗੇ।
ਭਾਈ ਸਾਹਿਬ ਦੇ ਖਿਲਾਫ ਪਟੀਸ਼ਨਾਂ ਪੈ ਰਹੀਆਂ ਨੇ, ਇੱਕ ਪਹਿਲਾਂ ਸੁਪਰੀਮ ਕੋਰਟ ਦੇ ਵਿੱਚ ਵੀ ਹੁਣ ਪੈ ਗਈ, ਇੱਕ ਪਹਿਲਾਂ ਹਾਈ ਕੋਰਟ ਦੇ ਵਿੱਚ ਪਈ। ਖੈਰ ਭਾਈ ਸਾਹਿਬ ਦੇ ਹੱਕ ਦੇ ਵਿੱਚ ਆਈ ਆ, ਸੰਗਤ ਦੇ ਵਿੱਚ ਵੀ ਖੁਸ਼ੀ ਦੀ ਲਹਿਰ ਆ, ਪਰ ਪਟੀਸ਼ਨਾਂ ਕੌਣ ਲੋਕ ਪਾ ਰਹੇ ਨੇ, ਕੀ ਮਕਸਦ ਕੀ ਹੋ ਸਕਦਾ?
ਉਹ ਬਸ ਇਹ ਜੀ ਕਿ ਸੰਗਤਾਂ 'ਚ ਭੰਬਲ ਭੂਸਾ ਪਾਉਣ ਦਾ, ਲੋਕਾਂ ਦੇ ਮਨ 'ਚ ਇੱਕ ਨਾ ਡਰ ਜਿਹਾ ਬਿਠਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹੋ ਜਿਹੀਆਂ ਜੇ ਹੁਣ ਇਹ ਤੇ ਮੱਖੂ ਸਾਹਿਬ ਤੁਸੀਂ ਸਾਰੇ ਜਾਣਦੇ ਜੋ, ਇਹੋ ਜਿਹੀਆਂ ਪਟੀਸ਼ਨਾਂ ਜੋ ਵੀ ਉਹਨਾਂ ਨੇ ਕਾਗਜ਼ ਪੱਤਰ ਜੋ ਵੀ ਸਾਰੀਆਂ ਚੀਜ਼ਾਂ ਬੜੀਆਂ ਸਿਸਟਮੈਟਿਕ ਢੰਗ ਨਾਲ ਬੜੇ ਬੜੇ ਅਧਿਕਾਰੀਆਂ ਨੇ ਬੜੀ ਜਾਂਚ ਪੜਤਾਲ ਤੋਂ ਬਾਅਦ 'ਚ ਉੱਥੇ ਤੱਕ ਪਹੁੰਚੇ ਆ, ਤੇ ਮੇਰਾ ਖਿਆਲ ਉਹ ਇਹੋ ਜਿਹੀਆਂ ਰੱਦ ਹੋਣ ਵਾਲੀ ਤੇ ਕੋਈ ਗੱਲ ਹੀ ਨਹੀਂ ਹੋ ਸਕਦੀ। ਪਰ ਫਿਰ ਵੀ ਚਲੋ ਜੇ ਕੋਈ ਕਰਦਾ ਤੇ ਉਹ ਵੀ ਆਪਣੇ ਦਿਲ ਨੂੰ ਥੋੜਾ ਖੁਸ਼ ਕਰ ਲੇ। ਪਰ ਹੁਣ ਇਹ ਚੀਜ਼ ਹੈ ਕਿ ਪਹਿਲਾਂ ਸੁਪਰੀਮ ਕੋਰਟ 'ਚ ਹੋ ਗਈ ਹੈ ਤੇ ਹੁਣ ਹਾਈ ਕੋਰਟ ਵਾਲੇ ਵੀ ਮੇਰੇ ਖਿਆਲ ਜਦੋਂ ਕੋਈ ਫੈਸਲਾ ਹੋਊਗਾ ਇਦਾਂ ਹੀ ਹੋਊਗਾ।
ਲਾਸਟ ਸਵਾਲ ਹੈ ਜੀ, ਜਿਹੜਾ ਸੁਖਬੀਰ ਬਾਦਲ ਨੂੰ ਲੈ ਕੇ, ਪ੍ਰਧਾਨਗੀ ਨੂੰ ਲੈ ਕੇ ਜਿਹੜੀ ਗੇਮ ਆਪਾਂ ਕਹਿ ਲਈਏ ਕਿ ਜਥੇਦਾਰ ਸਾਹਿਬ ਦੇ ਪਾਲੇ ਦੇ ਵਿੱਚ ਗਈ ਹੋਈ ਹੈ, ਉੱਥੋਂ ਕੀ ਉਮੀਦ ਆ, ਕਿਸ ਤਰੀਕੇ ਦਾ ਫੈਸਲਾ ਜਿਹੜਾ ਆ ਆਉਣਾ ਚਾਹੀਦਾ? ਤੁਸੀਂ ਕੀ ਸੋਚਦੇ ਹੋ ਕਿਸ ਤਰੀਕੇ ਦਾ ਆਉਣਾ ਚਾਹੀਦਾ, ਜਾਂ ਉਮੀਦ ਕੀ ਹੈਗੀ ਹੈ ਕਿਸ ਤਰੀਕੇ ਦਾ ਫੈਸਲਾ ਆਵੇ?
ਨਹੀਂ, ਇਹ ਤੇ ਹੁਣ ਜਥੇਦਾਰ ਦੇ ਉੱਪਰ ਡਿਪੈਂਡ ਕਰਦਾ ਕਿ ਜਥੇਦਾਰ ਜੇ ਤੇ ਕੌਮ ਦੀਆਂ ਭਾਵਨਾਵਾਂ ਦੇ ਅਨੁਸਾਰ ਕੋਈ ਫੈਸਲਾ ਕਰੂਗਾ ਤੇ ਸੰਗਤ ਮੰਨੂਗੀ, ਤੇ ਨਹੀਂ ਤੇ ਜਿੱਦਾਂ ਅੱਗੇ ਸਿਰਸੇ ਵਾਲੇ ਨੂੰ ਮਾਫੀ ਦੇਣ ਦੇ ਟਾਈਮ ਤੇ ਹੋਇਆ ਤੇ ਫਿਰ ਸੰਗਤ ਉਹ ਤੋਂ ਬਾਗੀ ਹੋਊਗੀ।
ਜੀ।
ਮੇਰੇ ਖਿਆਲ ਜਥੇਦਾਰ ਨੂੰ ਹੀ ਇਹੋ ਜਿਹਾ ਕੋਈ ਫੈਸਲਾ ਲੈਣਾ ਚਾਹੀਦਾ ਜਿਹੜਾ ਸਾਰੀ ਕੌਮ ਨੂੰ ਪ੍ਰਵਾਨ ਹੋਵੇ, ਇਹ ਕਿ ਜਥੇਦਾਰ ਦੀ ਪਦਵੀ ਨੂੰ ਵੀ ਕੋਈ ਠੇਸ ਨਾ ਪਹੁੰਚੇ।
ਬਾਪੂ ਜੀ,
ਜੀ ਜੀ ਬਿਲਕੁਲ।
ਸ਼ਹੀਦ ਪਰਿਵਾਰਾਂ ਨੂੰ ਵੀ ਕੋਈ ਪਹਿਲ ਦਿੱਤੀ ਜਾਏਗੀ? ਜੇ ਸ਼ਹੀਦ ਬੇਅੰਤ ਸਿੰਘ ਦੇ ਪੁੱਤਰ ਨੂੰ ਇਸ ਵਾਰ ਲੋਕਾਂ ਨੇ ਪਹਿਲ ਦਿੱਤੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਚਾਹੇ ਜਿਮਨੀ ਚੋਣਾਂ ਹੋਣ, ਚਾਹੇ ਐਸਜੀਪੀਸੀ ਦੇ ਕੋਈ ਸ਼ਹੀਦ ਪਰਿਵਾਰਾਂ ਦੀ ਕੁਰਬਾਨੀ ਵੇਖ ਕੇ ਉਹਨਾਂ ਦੇ ਪਰਿਵਾਰਾਂ ਨੂੰ ਅੱਗੇ ਰੱਖਿਆ ਜਾਏਗਾ?
ਨਹੀਂ, ਮੇਰਾ ਖਿਆਲ ਹੈ ਕਿ ਇਹਦੇ 'ਚ ਜੋ ਵੀ ਬੰਦਾ ਯੋਗ ਬਣਦਾ, ਜਿਹਦਾ ਵੀ ਹੱਕ ਬਣਦਾ, ਇਹ ਮੇਰਾ ਖਿਆਲ ਹੈ ਕਿ ਸ਼ਹੀਦ ਪਰਿਵਾਰਾਂ ਦਾ ਵੀ ਬਹੁਤ ਵੱਡਾ ਸਾਡੀ ਕੌਮ ਨੂੰ ਦੇਣ ਆ। ਪਰ ਜੇ ਇਹ ਜਿਹੜੀਆਂ ਇਹੋ ਜਿਹੇ ਇਲੈਕਸ਼ਨ ਦਾ ਜਾਂ ਇਹੋ ਜਿਹੇ ਐਮਐਲਏ ਦੀ ਸੀਟ ਆ ਜਾਂ ਐਮਪੀ ਦੀ ਸੀਟ ਆ ਜਾਂ ਕੋਈ ਹੋਰ ਵੀ ਅਹੁਦਾ ਵਾ, ਉਹਦੇ 'ਚ ਉਹ ਬੰਦਾ ਉਹਦੇ ਪਰਿਵਾਰ ਦਾ ਉਹ 'ਚ ਉਹ ਉਸ ਲੈਵਲ ਦਾ ਵੀ ਹੋਣਾ ਚਾਹੀਦਾ।
ਹੂੰ
ਜੇ ਅਸੀਂ ਜਿੱਦਾਂ ਕਿ ਗਲਤ ਬੰਦੇ ਜਾਂ ਉਸ ਲੈਵਲ ਤੋਂ ਘੱਟ ਦੇ ਬੰਦੇ ਭੇਜ ਦਿੰਦੇ ਆ ਜਾਂ ਪਾਰਲੀਮੈਂਟ ਜਾਂ ਐਮਐਲਏ ਬਣਾ ਕੇ, ਜਿੱਦਾਂ ਹੁਣ ਬਣਾਏ ਆਪਾਂ 92, ਤੇ ਜੇ ਉਹਨਾਂ ਨੂੰ ਆਪਣੇ ਪਤਾ ਹੀ ਨਹੀਂਗਾ ਕਿ ਅਸੀਂ ਉੱਥੇ ਜਾ ਕੇ ਕਰਨਾ ਕੀ ਆ ਜਾਂ ਸਾਡੀ ਜ਼ਿੰਮੇਵਾਰੀ ਕੀ ਆ, ਤੇ ਫਿਰ ਮੇਰਾ ਖਿਆਲ ਇਹ ਚੀਜ਼ਾਂ ਕਿ ਉਹਨਾਂ ਦਾ ਸਤਿਕਾਰ ਮਾਣ ਸ਼ਹੀਦ ਪਰਿਵਾਰਾਂ ਦਾ ਜਾਂ ਜਿਨ੍ਹਾਂ ਨੇ ਵੀ ਇਹ ਕਸ਼ਟ ਝੱਲੇ ਆ, ਉਹਨਾਂ ਨੂੰ ਕੋਈ ਹੋਰ ਤਰੀਕੇ ਨਾਲ ਕੋਈ ਰਿਲੀਫ ਵੀ ਦਿੱਤੀ ਜਾ ਸਕਦੀ ਆ, ਉਹਨਾਂ ਦਾ ਇੱਜ਼ਤ ਮਾਣ ਕੀਤਾ ਜਾ ਸਕਦਾ।
ਹੂੰ ਜੀ
ਪਰ ਇਹ ਚੀਜ਼ਾਂ ਕਿ ਜੇ ਉਹਨਾਂ 'ਚ ਕੋਈ ਯੋਗ ਵਿਅਕਤੀ ਹੋਣ ਤਾਂ ਉਹਨਾਂ ਨੂੰ ਟਿਕਟਾਂ ਵੀ ਦਿੱਤੀਆਂ ਜਾਣੀਆਂ ਚਾਹੀਦੀਆਂ। ਪਰ ਜੇ ਆਪਾਂ ਇੱਕੋ ਪੈਮਾਨਾ ਰੱਖੀਏ ਕਿ ਸ਼ਹੀਦ ਪਰਿਵਾਰ ਦਾ, ਤੇ ਉਹ ਉਸ ਚੀਜ਼ ਦੇ ਉਸ ਨਾ ਉਹਦਾ ਉਸ ਲੈਵਲ ਦਾ ਹੋਵੇ, ਤੇ ਮੇਰਾ ਖਿਆਲ ਫਿਰ
ਇੱਕ ਸੋਸ਼ਲ ਮੀਡੀਆ ਗੱਲ ਚੱਲ ਰਹੀ, ਭਾਈ amritpal singh ਦੇ ਸਾਥੀ ਪ੍ਰਧਾਨ ਮੰਤਰੀ ਬਾਜੇਕੇ ਕਹਿੰਦੇ ਗਿੱਦੜਬਾਹਾ ਤੋਂ ਚੋਣ ਲੜ ਰਹੇ ਆ, ਭਾਈ ਸਾਹਿਬ ਜੀ ਸਾਥ ਦੇ ਰਹੇ ਪਰਿਵਾਰ ਸਾਰਾ।
ਨਹੀਂ, ਅਜੇ ਫਿਲਹਾਲ ਇਹੋ ਜੀ ਮੇਰੇ ਖਿਆਲ ਹੈ ਕਿ ਉਹਨਾਂ ਨੇ ਕਿਹਾ ਵਾ, ਅਜੇ ਮੇਰੇ ਖਿਆਲ ਦੁਬਾਰਾ ਉੱਤੇ ਸੋਚ ਵਿਚਾਰ ਕੀਤੀ ਜਾ ਸਕਦੀ ਆ।
ਜੀ।
ਪਰ ਅਸੀਂ ਚਾਹੁੰਦੇ ਹਾਂ ਕਿ ਉਹਨਾਂ ਸੀਟਾਂ ਤੇ ਬੰਦੇ ਉਹੀ ਭੇਜਣ ਜਿਹੜੇ ਸਾਡੀ ਕੌਮ ਦੇ ਜਾਂ ਸਾਡੇ ਪੰਜਾਬ ਦੇ ਹੱਕਾਂ ਦੀ ਡਟ ਕੇ ਗੱਲ ਕਰ ਸਕਦੇ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, ਭਾਈ amritpal singh ਦੇ ਪਿਤਾ ਬਾਪੂ ਤਰਸੇਮ ਸਿੰਘ ਨੇ ਭਾਈ amritpal singh ਦੀ ਰਿਹਾਈ ਨੂੰ ਲੈ ਕੇ ਅਤੇ ਸਿੱਖ ਕੌਮ ਦੇ ਮਸਲਿਆਂ ਨੂੰ ਲੈ ਕੇ ਅਤੇ ਜਿਮਨੀ ਚੋਣਾਂ ਨੂੰ ਲੈ ਕੇ ਜੋ ਵੀ ਉਹਨਾਂ ਨੇ ਬਿਆਨ ਦਿੱਤਾ ਹੈ, ਤੁਸੀਂ ਦੋਸਤੋ ਇਸ ਪੂਰੇ ਮਾਮਲੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਦੋਸਤੋ, ਸਾਡੇ YouTube channel MAXTV ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।